ਪਿੰਡ ਮਚਰਾਵਾਂ ਦੀ ਧੀ ਨੇ ਪਿੰਡ ਦਾ ਨਾਮ ਕੀਤਾ ਰੋਸ਼ਨ, ਵਿਦੇਸ਼ ਜਾ ਕੇ ਐਮ ਬੀ ਬੀ ਐਸ ਦੀ ਪੜ੍ਹਾਈ ਕੀਤੀ ਪਾਸ। ਸਰਪੰਚ ਲਾਜਵੰਤ ਸਿੰਘ ਲਾਟੀ ਮਚਰਾਵਾਂ ਸਮੇਤ ਪਿੰਡ ਵਾਸੀਆਂ ਨੇ ਧੀ ਨੂੰ ਕੀਤਾ ਸਨਮਾਨਿਤ। ਜਿੱਥੇ ਅੱਜ ਦੇ ਯੁੱਗ ਵਿੱਚ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਧੀਆਂ ਨੂੰ ਕਈ ਕਲਯੁਗੀ ਮਾਂ ਪਿਓ ਕੁੱਖ ਵਿੱਚ ਹੀ ਕਤਲ ਕਰ ਦਿੰਦੇ ਹਨ। ਪਰ ਕਈ ਧੀਆਂ ਹਮੇਸ਼ਾ ਆਪਣੇ ਮਾਂ-ਬਾਪ ਅਤੇ ਪਿੰਡ ਦਾ ਨਾਂ ਰੋਸ਼ਨ ਕਰਦੀਆਂ ਹਨ। ਇਸ ਦੀ ਮਿਸਾਲ ਪਿੰਡ ਮਚਰਾਵਾਂ ਦੀ ਧੀ ਸੁਮਨਪ੍ਰੀਤ ਕੌਰ ਪੁੱਤਰੀ ਜਸਵਿੰਦਰ ਸਿੰਘ ਬਾਠ ਨੇ ਡਾਕਟਰੀ ਦੀ ਪੜ੍ਹਾਈ ਵਿਦੇਸ਼ ਜਾ ਕੇ ਪਾਸ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਸੁਮਨਪ੍ਰੀਤ ਕੌਰ ਨੇ ਦੱਸਿਆ ਕਿ ਉਸ ਨੇ ਐਮ ਬੀ ਬੀ ਐਸ ਦੀ ਪੜ੍ਹਾਈ ਯੂਕਰੇਨ ਵਿੱਚ ਕੀਤੀ, ਜਦੋਂ ਦੋ ਮਹੀਨੇ ਦੀ ਪੜ੍ਹਾਈ ਰਹਿੰਦੀ ਸੀ ਤਾਂ ਯੂਕਰੇਨ ਅਤੇ ਰਸ਼ੀਆ ਦੀ ਜੰਗ ਲੱਗ ਗਈ। ਫਿਰ ਮੈਂ ਜਰਮਨੀ ਚਲੀ ਗਈ ਅਤੇ ਰਹਿੰਦੀ ਪੜ੍ਹਾਈ ਮੈਂ ਜਰਮਨੀ ਤੋਂ ਪੂਰੀ ਕੀਤੀ। ਉਹਨਾਂ ਦੱਸਿਆ ਕਿ ਫਿਰ ਮੈਂ ਭਾਰਤ ਆ ਕੇ ਇਮਤਿਹਾਨ ਦਾ ਟੈਸਟ ਦਿੱਤਾ, ਜਿੱਥੇ ਮੈਂ ਪਾਸ ਹੋ ਗਈ। ਆਪਣੇ ਜੱਦੀ ਪਿੰਡ ਮਚਰਾਵਾਂ ਪਹੁੰਚਣ ਡਾਕਟਰ ਸੁਮਨਪ੍ਰੀਤ ਕੌਰ ਨੂੰ ਸਰਪੰਚ ਲਾਜਵੰਤ ਸਿੰਘ ਲਾਟੀ ਮਚਰਾਵਾਂ, ਸਾਬਕਾ ਸਰਪੰਚ ਜਸਕਰਨ ਸਿੰਘ ਪੰਨੂ, ਪੰਚ ਸਤਿੰਦਰਜੀਤ ਸਿੰਘ ਐਡੀ ਅਤੇ ਪਿੰਡ ਦੇ ਮੋਹਤਬਰਾਂ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਅਤੇ ਸਨਮਾਨ ਚਿੰਨ੍ਹ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਪੰਚ ਲਾਜਵੰਤ ਸਿੰਘ ਲਾਟੀ ਮਚਰਾਵਾਂ ਨੇ ਦੱਸਿਆ ਕਿ ਸਾਡੇ ਪਿੰਡ ਅਤੇ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਵਾਸਤੇ ਬੜੀ ਫਕਰ ਵਾਲੀ ਗੱਲ ਹੈ ਕਿ ਸਾਡੇ ਪਿੰਡ ਮਚਰਾਵਾਂ ਧੀ ਡਾਕਟਰ ਸੁਮਨਪ੍ਰੀਤ ਕੌਰ ਪੁੱਤਰੀ ਜਸਵਿੰਦਰ ਸਿੰਘ ਬਾਠ ਨੇ ਵਿਦੇਸ਼ ਜਾ ਕੇ ਡਾਕਟਰੀ ਦੀ ਐਮ ਬੀ ਬੀ ਐਸ ਦੀ ਪੜ੍ਹਾਈ ਪਾਸ ਕਰਕੇ ਸਾਡੇ ਪਿੰਡ ਅਤੇ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦਾ ਨਾਮ ਰੌਸ਼ਨ ਕੀਤਾ ਹੈ। ਡਾਕਟਰ ਸੁਮਨਪ੍ਰੀਤ ਕੌਰ ਨੂੰ ਗ੍ਰਾਮ ਪੰਚਾਇਤ ਮਚਰਾਵਾਂ ਅਤੇ ਪਿੰਡ ਦੇ ਮੋਹਤਬਰਾਂ ਵੱਲੋਂ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਅਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਉਹਨਾਂ ਆਖਿਆ ਕਿ ਪਿੰਡ ਦੀ ਕੋਈ ਵੀ ਧੀ ਜਾਂ ਨੌਜਵਾਨ ਕਿਸੇ ਵੀ ਖੇਤਰ ਵਿੱਚ ਮੱਲਾਂ ਮਾਰ ਕੇ ਪਿੰਡ ਦਾ ਨਾਮ ਰੌਸ਼ਨ ਕਰਦਾ ਹੈ ਤਾਂ ਗ੍ਰਾਮ ਪੰਚਾਇਤ ਅਤੇ ਪਿੰਡ ਦੇ ਮੋਹਤਬਰ ਉਸ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨਗੇ। FAST NEWS ਚੌਵੀ ਚੈਨਲ ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ, ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਹਾਂਜੀ ਬੇਟਾ, ਤੁਸੀਂ ਕਿੱਥੋਂ ਸਟੱਡੀ ਕੀਤੀ, ਸ਼ੁਰੂਆਤ ਕਿੱਥੋਂ ਕੀਤੀ ਹੈ ਜੀ?
ਅ, ਮੈਂ ਯੂਕਰੇਨ ਤੋਂ ਸਟੱਡੀ ਕੀਤੀ ਆ ਤੇ ਉੱਥੇ ਜਦੋਂ ਬਾਅਦ 'ਚ ਫਿਰ ਲੜਾਈ ਲੱਗ ਗਈ ਸੀ ਰਸ਼ੀਆ ਤੇ ਯੂਕਰੇਨ ਦੀ, ਉਦੋਂ ਮੇਰੀ ਦੋ ਮਹੀਨੇ ਦੀ ਸਟੱਡੀ ਰਹਿ ਗਈ ਸੀ। ਫਿਰ ਮੈਂ ਜਰਮਨੀ ਮੂਵ ਹੋ ਗਈ। ਉਸ ਤੋਂ ਬਾਅਦ ਮੈਂ ਆਪਣੀ ਅੱਗੇ ਦੀ ਜਿਹੜੀ ਪੜ੍ਹਾਈ ਉੱਥੇ ਕੰਪਲੀਟ ਕੀਤੀ, ਫਿਰ ਉੱਥੇ ਦੀ ਲੈਂਗੁਏਜ ਸਿੱਖੀ ਤੇ ਉੱਥੇ ਵੀ ਹਸਪੀਟਲ 'ਚ ਕੰਮ ਕੀਤਾ ਕੁਛ ਮਹੀਨੇ। ਫਿਰ ਹੁਣ ਇੰਡੀਆ ਆ ਕੇ ਇੰਡੀਆ ਦਾ ਐਗਜ਼ਾਮ ਦਿੱਤਾ, ਇੱਥੇ ਦਾ ਹੁਣ ਐਗਜ਼ਾਮ ਪਾਸ ਹੋ ਗਿਆ, ਹੁਣ ਮੈਂ ਇੰਡੀਆ 'ਚ ਕੰਮ ਕਰ ਸਕਦੀ ਹਾਂ।
ਬੇਟਾ, ਸਭ ਤੋਂ ਪਹਿਲਾਂ ਤੁਸੀਂ ਇਸ ਜਿਹੜੀ ਸਟੱਡੀ ਸ਼ੁਰੂ ਕੀਤੀ ਹੈ, ਸ਼ੁਰੂਆਤ ਕੀਤੀ ਹੈ, ਉਹ ਕਿਹੜੇ ਸਕੂਲ ਤੋਂ ਕੀਤੀ ਹੈ?
ਮੈਂ ਇੱਥੋਂ ਹੀ ਸ਼ੁਰੂ ਤੋਂ ਮੈਂ ਪਿੰਡ ਹੀ ਕੀਤੀ ਆ, ਆਹ ਦੀਵਾਨ ਲਾਈਟ ਅਕੈਡਮੀ ਸੀ ਜਿਹੜੀ। ਫਿਰ ਬਾਅਦ 'ਚ ਅਸੀਂ ਅੰਮ੍ਰਿਤਸਰ ਸ਼ਿਫਟ ਹੋ ਗਏ, ਫਿਰ ਸਾਰਾ ਕੁਛ ਅੰਮ੍ਰਿਤਸਰ, ਉੱਥੇ ਅੱਗੇ ਦੀ ਸਟੱਡੀ ਉੱਥੇ ਕੰਟੀਨਿਊ ਕੀਤੀ ਸੀ ਮੈਂ।
ਤੁਹਾਡਾ ਨਾਮ ਕੀ ਹੈ?
ਅ, ਸੁਮਨਪ੍ਰੀਤ ਕੌਰ।
ਠੀਕ ਹੈ ਜੀ ਬੇਟਾ।
ਹਾਂਜੀ ਸਰਪੰਚ ਸਾਹਿਬ, ਤੁਹਾਡੇ ਪਿੰਡ ਦੀ ਲੜਕੀ ਐਮ ਬੀ ਬੀ ਐਸ ਪਾਸ ਕਰਕੇ ਆਈ ਯੂਕਰੇਨ ਤੋਂ, ਉਸ ਤੋਂ ਬਾਅਦ ਜਰਮਨ ਤੋਂ। ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਅੱਜ ਸਾਡੀ ਗ੍ਰਾਮ ਪੰਚਾਇਤ ਮਚਰਾਏ ਵਾਸਤੇ ਇਹ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੀ ਆਪਣੀ ਬੱਚੀ, ਹੁਣ ਆਪਾਂ ਇਹਨੂੰ ਡਾਕਟਰ ਸੁਮਨਪ੍ਰੀਤ ਕੌਰ ਕਹਿ ਸਕਦੇ ਹਾਂ, ਕਿ ਜਿਸ ਨੇ ਐਮ ਬੀ ਬੀ ਐਸ ਦੀ ਪੜ੍ਹਾਈ, ਉਚੇਰੀ ਸਿੱਖਿਆ ਵਿਦੇਸ਼ ਵਿੱਚੋਂ ਲੈ ਕੇ ਅੱਜ ਸਾਡੇ ਪਿੰਡ ਵਿਖੇ ਪਹੁੰਚੀ ਹੈ। ਪਰਿਵਾਰ ਨੇ, ਇਹਨਾਂ ਦੇ ਦਾਦਾ ਜੀ ਸਰਦਾਰ ਕਸ਼ਮੀਰ ਸਿੰਘ ਬਾਠ, ਇਹਨਾਂ ਦੇ ਪਿਤਾ ਜੀ ਜੋ ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਆ ਸਰਦਾਰ ਜਸਵਿੰਦਰ ਸਿੰਘ ਜੀ ਬਾਠ ਅਤੇ ਸਮੂਹ ਬਾਠ ਫੈਮਿਲੀ, ਇਹਨਾਂ ਨੇ ਗੁਰੂ ਮਹਾਰਾਜ ਦੇ ਸ਼ੁਕਰਾਨੇ ਵਜੋਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਜੀ ਦਾ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ। ਉਪਰੰਤ ਅਸੀਂ ਗ੍ਰਾਮ ਪੰਚਾਇਤ ਨੇ ਇਹਨਾਂ ਨੂੰ, ਬੇਟੀ ਨੂੰ ਸਨਮਾਨਿਤ ਕਰਨ ਦਾ ਮਨ ਬਣਾਇਆ। ਅੱਜ ਸਮੂਹ ਹੀ ਨਗਰ ਨਿਵਾਸੀ ਅਸੀਂ ਸਾਰੇ ਇਕੱਤਰ ਹੋ ਕੇ ਬੇਟੀ ਦਾ ਜਿਹੜਾ ਉਹ ਅਸੀਂ ਸਨਮਾਨ ਕਰ ਰਹੇ ਹਾਂ ਕਿ ਇਹਨੇ ਸਾਡੇ ਪਿੰਡ ਦਾ ਜਿਹੜਾ ਨਾਮ ਬਹੁਤ ਰੋਸ਼ਨ ਕੀਤਾ, ਬਹੁਤ ਉਚੇਰੀ ਸਿੱਖਿਆ ਲੈ ਕੇ ਡਾਕਟਰ, ਸਾਡੇ ਪਿੰਡ ਦੇ ਵਿੱਚ ਵੀ ਇਹ ਪਹਿਲੀ ਵਾਰੀ ਐਮ ਬੀ ਬੀ ਐਸ doctor ਕੋਈ ਬਣਿਆ। ਇਸ ਕਰਕੇ ਅਸੀਂ ਪੰਚਾਇਤ ਨੇ ਇਹ ਫੈਸਲਾ ਕੀਤਾ ਕਿ ਬੇਟੀ ਦਾ ਸਨਮਾਨ ਕੀਤਾ ਜਾਵੇ ਔਰ ਗਾਂਹ ਤੋਂ ਵੀ ਇਹ ਪੰਚਾਇਤ ਨੇ ਫੈਸਲਾ ਕੀਤਾ, ਅਗਰ ਕੋਈ ਵੀ ਬੱਚਾ ਦਸਵੀਂ ਪਲੱਸ ਟੂ ਤੋਂ ਕੋਈ ਫਸਟ ਪੋਜੀਸ਼ਨ ਲੈ ਕੇ, ਸੈਕੰਡ ਪੋਜੀਸ਼ਨ ਲੈ ਕੇ ਆਊਗਾ, ਉਸ ਨੂੰ ਵੀ ਸਨਮਾਨਿਤ ਕਰਾਂਗੇ। ਅਗਰ ਕੋਈ ਡਿਗਰੀ ਪ੍ਰਾਪਤ ਕਰਦਾ, ਉਹਨੂੰ ਵੀ ਸਨਮਾਨਿਤ ਕਰਾਂਗੇ। ਜੇਕਰ ਕੋਈ ਵਿਦਿਆਰਥੀ, ਯੋਗ ਵਿਦਿਆਰਥੀ ਸਰਕਾਰੀ ਨੌਕਰੀ ਪ੍ਰਾਪਤ ਕਰੂਗਾ, ਉਹਨੂੰ ਵੀ ਗ੍ਰਾਮ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਜਾਊਗਾ।
ਇਹ ਕਿੰਨੇ ਕੁ ਵਿਦਿਆਰਥੀ ਸੀ ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਨੇ ਟੈਸਟ ਦਿੱਤਾ, ਉਹਨਾਂ ਦੇ ਵਿੱਚੋਂ ਇਹ?
ਇਹਨਾਂ ਨੇ ਚਾਲੀ ਹਜ਼ਾਰ ਦੇ ਕਰੀਬ ਵਿਦਿਆਰਥੀ ਸੀ, ਜਿਨ੍ਹਾਂ ਦੇ ਵਿੱਚੋਂ ਆਲ ਇੰਡੀਆ ਚੋਂ ਤੇਰਾਂ ਹਜ਼ਾਰ ਸਿਲੈਕਟ ਹੋਏ, ਜਿਨ੍ਹਾਂ ਵਿੱਚੋਂ ਇੱਕ ਬੇਟੀ ਸਿਲੈਕਟ ਹੋਈ।